ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜੋ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਪਿੰਡ ਸੇਂਚ ਗ੍ਰੰਥੀ ਸਿੰਘ ਦੀ ਨਸ਼ਾ ਖਾਣ ਵਾਲੇ ਗਲਤ ਅਨਸਰਾਂ ਨੇ ਜੋ ਕੁੱਟਮਾਰ ਕੀਤੀ ਹੈ, ਔਰ ਅੱਜ ਸਤਾਰਾਂ ਤਰੀਕ ਹੈ, ਇਹ ਗੱਲ ਸੋਲਾਂ ਤਰੀਕ ਦੀ ਹੈ ਕੁੱਟਮਾਰ ਵਾਲੀ, ਸੋਲਾਂ ਅਪ੍ਰੈਲ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਦੀ ਇਹ ਗੱਲ ਹੈ। ਔਰ ਇਹਦੇ ਸੰਬੰਧ ਵਿੱਚ ਦਾਸ ਬੇਨਤੀ ਕਰਦਾ ਕਿ ਇੱਕ ਤਾਂ ਵੀਡੀਓ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਗ੍ਰੰਥੀ ਸਿੰਘਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਏ, ਸਾਡੀਆਂ ਸੰਗਤਾਂ ਨੂੰ ਵੀ ਪਤਾ ਲੱਗ ਜਾਏ। ਇੱਕ ਅੱਗੇ ਦੀ ਅੱਗੇ ਸੁਨੇਹੇ ਲਾਇਓ। ਦਾਸ ਕੁਝ ਕੁ ਬੇਨਤੀਆਂ ਕਰਨੀਆਂ ਚਾਹੁੰਦਾ, ਕਿਉਂਕਿ ਅੱਜ ਸਮਾਂ ਮਾੜਾ ਹੈ ਔਰ ਇੰਨੇ ਮਾੜੇ ਸਮੇਂ ਦੇ ਵਿੱਚ, ਇੰਨੀ ਕਲਯੁਗ ਦੀ ਮੱਚਦੀ ਹੋਈ ਅੱਗ ਵਿੱਚ ਗ੍ਰੰਥੀ ਸਿੰਘ ਨੂੰ ਔਰ ਸੇਵਾਵਾਂ ਕਰਨੀਆਂ ਬੜੀਆਂ ਔਖੀਆਂ ਹਨ, ਕਿਉਂਕਿ ਇੱਕ ਪਿੰਡ ਵਿੱਚ ਤਿੰਨ ਤਿੰਨ ਚਾਰ ਚਾਰ ਧੜੇ ਹੈ, ਪਾਰਟੀਆਂ ਬਾਜ਼ੀਆਂ ਨੇ, ਔਰ ਫਿਰ ਕਈ ਤਰ੍ਹਾਂ ਦੀਆਂ ਈਰਖਾਵਾਂ ਚੱਲ ਰਹੀਆਂ ਹਨ ਸੰਗਤਾਂ ਦੇ ਵਿੱਚ। ਇਸ ਕਰਕੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਪਿੰਡ ਸੇਂਚ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਿਹਾ ਸੀ ਤੇ ਕੁਝ ਕੁ ਦਿਨਾਂ ਤੋਂ ਉਹ ਦੱਸ ਰਿਹਾ ਹੈ, ਤੁਸੀਂ ਨੇ ਵੀਡੀਓ ਦੇਖੀ ਹੋਵੇਗੀ ਨੈੱਟ ਤੇ, ਗ੍ਰੰਥੀ ਸਿੰਘ ਨੇ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਗੱਡੀ ਨਾ ਲਾਇਆ ਕਰੋ। ਪਿੰਡ ਦੇ ਬੰਦੇ ਸਨ ਕੁਝ ਨਸ਼ਾ ਕਰਨ ਵਾਲੇ ਜਾਂ ਵੇਚਣ ਵਾਲੇ ਹੋ ਬੰਦੇ ਸਨ, ਔਰ ਉਹ ਕੀ ਮਾੜਾ ਗਲਤ ਕੰਮ ਕਰਕੇ ਗੱਡੀ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਲਾ ਦਿੰਦੇ, ਖਿਲਾਰ ਦਿੰਦੇ। ਗ੍ਰੰਥੀ ਸਿੰਘ ਰੋਕਦਾ ਸੀ ਇਹਨਾਂ ਗੱਲਾਂ ਤੋਂ, ਤੇ ਜਦੋਂ ਨਾ ਰੁਕੇ ਔਰ ਸੋਲਾਂ ਤਰੀਕ ਦੇ ਰਾਤ ਨੂੰ ਇਹ ਘਟਨਾ ਵਾਪਰੀ ਹੈ ਵੀ ਗ੍ਰੰਥੀ ਸਿੰਘ ਨੂੰ ਰਾਤ ਨੂੰ ਆ ਕੇ ਗੱਡੀ ਖਿਲਾਰ ਕੇ ਧੱਕੇ ਨਾਲ ਗ੍ਰੰਥੀ ਸਿੰਘ ਨੂੰ ਕੁੱਟਿਆ, ਉਹਦਾ ਤੇਜ਼ ਹਥਿਆਰਾਂ ਦੇ ਨਾਲ ਸਿਰ ਪਾੜਤਾ, ਉਹਦੀ ਮਾਤਾ ਦਾ, ਗ੍ਰੰਥੀ ਸਿੰਘ ਦੀ ਮਾਂ ਦਾ ਹੱਥ ਤੋੜਤਾ ਤੇ ਲੱਤਾਂ ਬਾਹਾਂ ਤੇ ਵੀ ਸੱਟਾਂ ਮਾਰੀਆਂ। ਦਾਸ ਪਹਿਲਾਂ ਤਾਂ ਬਹੁਤ ਨਿੰਦਾ ਕਰਦਾ ਇਸ ਗੱਲ ਦੀ ਕਿ ਸੰਗਤਾਂ ਨੂੰ ਬੇਨਤੀ ਕਰਦਾ ਕਿ ਪ੍ਰਚਾਰ ਤਾਂ ਪਹਿਲਾਂ ਹੀ ਘੱਟ ਹੈ ਬਾਣੀ ਦਾ, ਨਿਤਨੇਮ ਦਾ, ਸੇਵਾ ਦਾ। ਜਿੰਨੇ ਕੁ ਗ੍ਰੰਥੀ ਰਹਿੰਦੇ ਹੈ ਗੁਰੂ ਦੀ ਬਾਣੀ ਪੜ੍ਹਨ ਵਾਲੇ ਸਿੰਘ, ਉਹਨਾਂ ਨੂੰ ਵੀ ਤੁਸੀਂ ਈਰਖਾ ਕਰ ਕਰਕੇ ਪਾਰਟੀਆਂ ਬਾਜ਼ੀਆਂ ਵਿੱਚ ਲੈ ਕੇ ਤੁਸੀਂ ਗ੍ਰੰਥੀ ਸਿੰਘਾਂ ਨੂੰ ਸੇਵਾ ਕਰਨਾ ਬੰਦ ਨਾ ਕਰੋ। ਜਿਹੜੀਆਂ ਪਾਰਟੀਆਂ ਨੇ ਇਹ ਪਿੰਡ ਵਿੱਚ ਰੱਖੋ, ਗੁਰਦੁਆਰਾ ਸਾਹਿਬ ਦੇ ਵਿੱਚ ਨਾ ਵਾੜੋ। ਜਿਹੜੇ ਕੋਈ ਗਲਤ ਅਨਸਰ ਨੇ ਜਾਂ ਨਸ਼ਾ ਪੱਤਾ ਕਰਨ ਵਾਲੇ ਨੇ ਜਾਂ ਵੇਚਣ ਵਾਲੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਗੁਰੂ ਘਰਾਂ ਨੂੰ ਤਾਂ ਮਾਫ ਕਰ ਦਿਓ, ਗੁਰੂ ਘਰਾਂ ਦੇ ਗ੍ਰੰਥੀਆਂ ਨੂੰ ਤਾਂ ਮਾਫ ਕਰ ਦਿਓ। ਔਰ ਕਿਉਂਕਿ ਜੇ ਇੱਦਾਂ ਹੋ ਗਿਆ ਕੰਮ ਤਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੌਣ ਕਰੂਗਾ? ਬੰਦ ਹੋ ਜਾਏਗਾ ਕੰਮ। ਇਸ ਕਰਕੇ ਦਾਸ ਬੇਨਤੀ ਕਰਦਾ ਹੈ ਬਾਬਾ ਜਸਵਿੰਦਰ ਸਿੰਘ ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਮਾਨਸਾ ਤੋਂ ਬੇਨਤੀ ਕਰਦਾ ਹੈ ਕਿ ਵਿਸਾਖੀ ਦੇ ਦਿਹਾੜਿਆਂ ਤੇ ਕੁਝ ਕੁ ਸਿੰਘਾਂ ਨੇ ਲੰਗਰ ਲਾਏ ਸੀ। ਅਸੀਂ ਉਹਦਾ ਹਿਸਾਬ ਕਿਤਾਬ ਕਰਨ ਲਈ ਪਿੰਡ ਸੂਲੀਸਰ ਸਾਹਿਬ ਕੋਟ ਧਰਮੂ ਜ਼ਿਲ੍ਹਾ ਮਾਨਸਾ ਦੇ ਵਿੱਚ ਗ੍ਰੰਥੀ ਸਿੰਘਾਂ ਦੀ ਮੀਟਿੰਗ ਰੱਖੀ ਸੀ ਕਿ ਸਿੰਘਾਂ ਨੂੰ ਹਿਸਾਬ ਕਿਤਾਬ ਦੇਣਾ, ਪਰ ਇਹ ਮੀਟਿੰਗ ਦਿਨ ਸ਼ਨੀਵਾਰ ਦੀ ਹੈ। ਅੱਜ ਸਤਾਰਾਂ ਤਰੀਕ ਹੈ ਔਰ ਦਿਨ ਵੀਰਵਾਰ ਹੈ। ਕੱਲ੍ਹ ਨੂੰ ਸ਼ੁੱਕਰਵਾਰ ਅਠਾਰਾਂ ਦਾ, ਉੱਨੀ ਤਰੀਕ ਦਾ ਸ਼ਨੀਵਾਰ, ਉੱਨੀ ਤਰੀਕ ਨੂੰ ਦਿਨੇ ਦੋ ਵਜੇ ਔਰ ਮੀਟਿੰਗ ਹੈ ਗ੍ਰੰਥੀ ਸਿੰਘਾਂ ਦੀ। ਔਰ ਦਾਸ ਬੇਨਤੀ ਕਰਦਾ ਹੈ ਕਿ ਜੋ ਕਪੂਰਥਲਾ ਜ਼ਿਲ੍ਹਾ ਦੇ ਵਿੱਚ ਪਿੰਡ ਸੇਂਚ ਵਿਖੇ ਗ੍ਰੰਥੀ ਸਿੰਘ ਦੀ ਕੁੱਟਮਾਰ ਹੋਈ ਹੈ, ਇਹਦੇ ਸੰਬੰਧ ਵਿੱਚ ਮੀਟਿੰਗ ਕਰਨੀ ਹੈ ਜ਼ਰੂਰੀ। ਤੇ ਦਾਸ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹ ਇਹੋ ਜਿਹੇ ਬੰਦਿਆਂ ਤੇ ਨੱਥ ਪਾਓ ਔਰ ਬਣਦੀ ਕਾਨੂੰਨੀ ਸਗਾ ਸਜ਼ਾ ਵੱਧ ਤੋਂ ਵੱਧ ਕਾਨੂੰਨ ਦੇ ਤਹਿਤ ਉਹਨਾਂ ਨੂੰ ਕਰੜੀ ਸਜ਼ਾ ਦਿੱਤੀ ਜਾਵੇ। ਜਿਹੜੇ ਗੁਰੂ ਦੇ ਵਜ਼ੀਰ ਦੇ ਸੱਟਾਂ ਮਾਰਦੇ ਹੈ, ਉਹਨਾਂ ਦੇ ਮਾਤਾ ਪਿਤਾ ਦੇ, ਉਹਨਾਂ ਦੇ ਪਰਿਵਾਰ ਦੇ ਸੱਟਾਂ ਮਾਰਦੇ ਹੈ। ਇਸ ਕਰਕੇ ਉਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਜ਼ਰੂਰ ਦਿੱਤੀ ਜਾਏ ਤਾਂ ਕਿ ਉਹ ਮੁੜ ਕੇ ਇੱਦਾਂ ਦਾ ਕਾਰਨਾਮਾ, ਘਟੀਆ ਕਾਰਨਾਮਾ ਨਾ ਕਰਨ ਜਾਂ ਕੋਈ ਹੋਰ ਅਨਸਰ ਨਾ ਕਰੇ ਇੱਦਾਂ ਦਾ ਕਾਰਨਾਮਾ। ਇਹ ਬੇਨਤੀ ਦਾਸ ਜਸਵਿੰਦਰ ਸਿੰਘ ਫੱਤਾ ਮਾਲੋਕਾ ਆਪ ਜੀ ਸਾਰੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਦਾ ਹੈ ਕਿ ਪਿੰਡ ਸੂਲੀਸਰ ਕੋਟ ਧਰਮੂ ਜ਼ਿਲ੍ਹਾ ਮਾਨਸਾ ਔਰ ਜੋ ਸਰਸਾ ਰੋਡ ਮਾਨਸਾ ਤੋਂ ਸਰਸੇ ਨੂੰ ਰੋਡ ਜਾਂਦਾ ਵੱਡੇ ਰੋਡ ਤੇ, ਔਰ ਇਹ ਪਿੰਡ ਹੈ ਤੇ ਛਿਪਦੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਹੈ, ਪੰਜ ਚਾਰ ਕਿੱਲੇ ਔਰ ਛੱਡ ਕੇ ਹਟ ਕੇ ਵੱਡੇ ਰੋਡ ਤੋਂ ਕੋਟ ਧਰਮੂ ਪਿੰਡ। ਇੱਥੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਕਿ ਹੋਰ ਵੀ ਕਈ ਗ੍ਰੰਥੀ ਸਿੰਘਾਂ ਦੇ ਸਮਝ ਇੱਦਾਂ ਦੇ ਕੇਸ ਹੈ ਔਰ ਜਿਹੜੇ ਮੌਕੇ ਤੇ ਦੱਸਾਂਗੇ ਤੁਹਾਨੂੰ, ਜਿਹੜੇ ਗ੍ਰੰਥੀ ਸਿੰਘ ਪਿੰਡਾਂ ਵਿੱਚ ਔਰ ਕੋਈ ਕਿਸੇ ਦੀ ਕੋਈ ਲੜਾਈ, ਕਿਸੇ ਦੀ ਕੋਈ ਲੜਾਈ, ਕਿਸੇ ਦੀ ਕੋਈ ਪਾਰਟੀ ਹੈ, ਕਿਸੇ ਨੂੰ ਕੋਈ ਪਾਰਟੀ ਤੰਗ ਕਰੀ ਜਾਂਦੀ ਹੈ, ਕਿਸੇ ਨੂੰ ਕੋਈ ਕਮੇਟੀ ਤੰਗ ਕਰੀ ਜਾਂਦੀ ਹੈ, ਕਿਸੇ ਨੂੰ ਕੋਈ ਤੰਗ ਕਰੀ ਜਾਂਦਾ ਹੈ। ਇੰਨੀ ਕੁ ਈਰਖਾ ਵੱਧ ਗਈ ਲੋਕਾਂ ਵਿੱਚ ਔਰ ਰਹੇ ਹੱਦ ਰੱਬ ਦਾ ਨਾਮ। ਇਸ ਕਰਕੇ ਗੁਰਮੁਖੋ, ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਕਿ ਜਦੋਂ ਕੋਈ ਆਫਤ ਆਉਂਦੀ ਹੈ ਨਾ, ਕੋਈ ਦੁੱਖ ਆਉਂਦਾ ਹੈ, ਉਦੋਂ ਅਸੀਂ ਕਹਿੰਦੇ ਹਾਂ ਵੀ ਹੁਣ ਸਾਡੀ ਕੋਈ ਮਦਦ ਕਰੇ। ਤੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਕਿ ਸਿੰਘੋ, ਜਦੋਂ ਕੋਈ ਕਿਸੇ ਦੀ ਮਦਦ ਦਾ ਇੱਦਾਂ ਦਾ ਕੋਈ ਸੰਕਟ ਬਣਦਾ ਹੈ ਤਾਂ ਉਦੋਂ ਇਕੱਠੇ ਜ਼ਰੂਰ ਹੋਇਆ ਕਰੋ, ਹੈ ਨਾ। ਕਈ ਵਾਰੀ ਆਪਾਂ ਕਹਿੰਦੇ ਹਾਂ ਜੀ ਮੇਰੇ ਕੋਲ ਤਾਂ ਪਾਠ ਬੜੇ ਹੈ, ਮੇਰੇ ਕੋਲ ਤਾਂ ਕੰਮ ਬੜਾ ਹੈ, ਆਉਣ ਦਾ ਟਾਈਮ ਨਹੀਂ। ਨਹੀਂ, ਇਹ ਔਰ ਦਾਸ ਬੇਨਤੀ ਕਰਦਾ ਕਿ ਕੋਈ ਬੰਦਾ ਨਾ ਸੀਗਾ ਜੋ ਉਹ ਲਿਖਦਾ ਵੀ ਜਦੋਂ ਮੇਰੇ ਦੇਸ਼ ਨੂੰ ਕੁੱਟਣ ਆਏ, ਲੁੱਟਣ ਆਏ, ਮੈਂ ਉਦੋਂ ਚੁੱਪ ਰਿਹਾ ਵੀ ਇਹ ਤਾਂ ਲੋਕਾਂ ਦਾ ਕੰਮ ਹੈ, ਮੇਰਾ ਮੈਨੂੰ ਥੋੜ੍ਹਾ, ਮੈਨੂੰ ਕੀ ਡਰ ਹੈ। ਫਿਰ ਮੇਰੇ ਇਲਾਕੇ ਨੂੰ, ਮੇਰੇ ਜ਼ਿਲ੍ਹੇ ਨੂੰ ਲੁੱਟਣ ਆਏ, ਕੁੱਟਣ ਆਏ, ਮੈਂ ਉਦੋਂ ਵੀ ਚੁੱਪ ਰਿਹਾ। ਫਿਰ ਮੇਰੇ ਏਰੀਏ ਨੂੰ, ਮੇਰੇ ਪਿੰਡ ਨੂੰ ਲੁੱਟਣ ਕੁੱਟਣ ਆਏ, ਮੈਂ ਉਦੋਂ ਵੀ ਚੁੱਪ ਰਿਹਾ। ਫਿਰ ਮੇਰੇ ਗਵਾਂਢੀ ਨੂੰ ਕੁੱਟਣ ਆਏ, ਲੁੱਟਣ ਆਏ, ਬੇਇੱਜ਼ਤੀ ਕਰਨ ਆਏ, ਮੈਂ ਉਦੋਂ ਵੀ ਚੁੱਪ ਰਿਹਾ। ਪਰ ਕਹਿੰਦਾ ਜਿੱਦੇ ਮੈਨੂੰ ਖੁਦ ਨੂੰ ਲੁੱਟ ਰਹੇ ਸੀ, ਕੁੱਟ ਰਹੇ ਸੀ, ਬੇਇੱਜ਼ਤੀ ਕਰ ਰਹੇ ਸੀ, ਮੇਰੇ ਲਈ ਬੋਲਣ ਵਾਲਾ ਕੋਈ ਵੀ ਨਹੀਂ ਸੀ। ਕਿਤੇ ਇਹ ਨਾ ਹੋਵੇ ਹੈ ਨਾ ਵੀ ਅਸੀਂ ਦੂਜਿਆਂ ਲਈ ਜਦੋਂ ਕਿਸੇ ਤੇ ਆਫਤ ਆਉਂਦੀ ਹੈ, ਦੁੱਖ ਆਉਂਦਾ, ਕਲੇਸ਼ ਕਸ਼ਟ ਆਉਂਦਾ, ਉਦੋਂ ਅਸੀਂ ਚੁੱਪ ਰਹੀਏ ਤੇ ਜਦੋਂ ਸਾਡੇ ਖੁਦ ਤੇ ਆਵੇ ਉਦੋਂ ਅਸੀਂ ਚਿੰਘਾੜਾ ਮਾਰੀਏ ਵੀ ਹੁਣ ਸਾਡੀ ਕੋਈ ਮਦਦ ਨਹੀਂ ਕਰਦਾ। ਇਸ ਕਰਕੇ ਬੇਨਤੀ ਹੈ ਸਿੰਘੋ, ਜਿੱਥੇ ਅਸੀਂ ਵਿਸਾਖੀ ਦੇ ਦਿਹਾੜਿਆਂ ਦਾ ਹਿਸਾਬ ਕਿਤਾਬ ਸਿੰਘਾਂ ਨੂੰ, ਸੰਗਤਾਂ ਨੂੰ ਦੱਸਣਾ, ਉੱਥੇ ਸਿੰਘਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਆਪ ਸਿੱਖ ਸੰਗਤਾਂ ਨੇ ਔਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਵੀ ਪਹੁੰਚ ਜਾਣਾ ਭਾਵੇਂ, ਕਿਉਂਕਿ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਗ੍ਰੰਥੀ ਸਿੰਘ ਇੱਕ ਐਸਾ ਸੁਮੇਲ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗ੍ਰੰਥੀ ਸਿੰਘ ਬਿਨਾਂ ਨਹੀਂ ਸਰਦਾ, ਗ੍ਰੰਥੀ ਸਿੰਘ ਨੂੰ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਬਿਨਾਂ ਨਹੀਂ ਸਰਦਾ। ਇੱਕ ਬਹੁਤ ਜਿਵੇਂ ਪਤੀ ਪਤਨੀ ਦਾ ਰਿਸ਼ਤਾ ਹੁੰਦਾ ਹੈ, ਇਵੇਂ ਇੱਕ ਪ੍ਰਬੰਧਕ ਕਮੇਟੀ ਦਾ ਅਤੇ ਗ੍ਰੰਥੀ ਸਿੰਘ ਦਾ ਰਿਸ਼ਤਾ ਹੈ ਗੁਰਦ ਗੁਰਦ ਗੁਰੂ ਘਰ ਦੇ ਨਾਲ ਜੁੜਿਆ ਹੋਇਆ। ਤੇ ਦਾਸ ਬੇਨਤੀ ਕਰਦਾ ਗੁਰਮੁਖੋ, ਜਿਹੜੇ ਗ੍ਰੰਥੀ ਸਿੰਘ ਹੈ ਉਹ ਕੋਈ ਰੱਬ ਤੋਂ ਸਿੱਧੇ ਨਹੀਂ ਡਿੱਗੇ, ਹਨਾ। ਗ੍ਰੰਥੀ ਇਹਨਾਂ ਦੇ ਬੱਚ- ਗ੍ਰੰਥੀ ਸਿੰਘਾਂ ਦੇ ਬੱਚਿਆਂ ਕੋਲੋਂ ਵੀ ਗਲਤੀਆਂ ਹੋ ਸਕਦੀਆਂ, ਗ੍ਰੰਥੀ ਸਿੰਘਾਂ ਕੋਲੋਂ ਵੀ ਹੋ ਸਕਦੀਆਂ, ਉਹ ਕੋਈ ਰੱਬ ਨਹੀਂ ਹੈਗੇ। ਤੇ ਆਪਾਂ ਉਹਨਾਂ ਨੂੰ ਕੁੱਟਣ ਦੀ ਬਜਾਏ, ਉਹਨਾਂ ਨੂੰ ਗਲਤ ਕਹਿਣ ਦੀ ਬਜਾਏ ਆਪਣੇ ਭਾਈ ਬਣਾ ਕੇ, ਆਪਣੇ ਪੁੱਤ ਬਣਾ ਕੇ, ਆਪਣੇ ਪਿਤਾ ਬਣਾ ਕੇ ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਸੁਣ ਕੇ ਸਾਂਝੇ ਕਰਕੇ ਔਰ ਸੁਮੇਲ ਬਣਾਈਏ। ਤੇ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੈ ਕਿ ਮਾੜੀ ਮਾੜੀ ਗੱਲ ਤੇ ਕਮੇਟੀ ਨਾਲ ਨਾ ਲੜਨ, ਗਰਾ- ਕਿਉਂਕਿ ਕਮੇਟੀ ਵਾਲੇ ਵੀ ਵਿਚਾਰੇ ਇੱਕ ਪ੍ਰਬੰਧਕ ਪ੍ਰਬੰਧ ਸੰਭਾਲਦੇ ਹੁੰਦੇ ਆ ਤੇ ਪ੍ਰਬੰਧ ਸੰਭਾਲਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਗਲਤੀਆਂ ਰਹਿ ਜਾਂਦੀਆਂ ਹਨ। ਤੇ ਗ੍ਰੰਥੀ ਸਿੰਘ ਵੀ ਕਮੇਟੀ ਦਾ ਪਰਦਾ ਰੱਖਣ, ਆਪਣੇ ਕੋਲੇ ਗੱਲ ਹਜਮ ਕਰਨ, ਲੋਕਾਂ ਨੂੰ ਨਾ ਦੱਸਣ ਵੀ ਕਮੇਟੀ ਆਏ ਆ ਜੀ, ਕਮੇਟੀ ਫਲਾਨਾ ਜੀ, ਔਰ ਕਮੇਟੀ ਨੂੰ ਅੰਦਰ ਵਾੜ ਕੇ ਸਮਝਾਉਣ ਵੀ ਭਾਈ ਆਹ ਕੰਮ ਆਏਂ ਨਹੀਂ ਕਰੀਦਾ। ਜੇ ਕੋਈ ਗ੍ਰੰਥੀ ਤੋਂ ਗਲਤੀ ਹੁੰਦੀ ਹੈ ਤਾਂ ਕਮੇਟੀ ਸਮਝਾਵੇ, ਜੇ ਕਮੇਟੀ ਤੋਂ ਗਲਤੀ ਹੁੰਦੀ ਹੈ ਤਾਂ ਗ੍ਰੰਥੀ ਸਮਝਾਵੇ। ਸੁਮੇਲ ਬਣਾਈਏ ਆਪਾਂ ਸਾਰੇ, ਤਾਂ ਇਹ ਗੱਡਾਂ ਗੱਡੀਆਂ ਚੱਲਣੀਆਂ। ਇੱਕ ਦੂਜੇ ਨਾਲ ਲੜ ਕੇ, ਮਾੜਾ ਕਹਿ ਕੇ, ਮਾੜਾ ਬੋਲ ਕੇ ਇਹ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਰੁਕ ਜਾਣੀਆਂ। ਇਸ ਕਰਕੇ ਬੇਨਤੀ ਹੈ ਗੁਰਮੁਖੋ, ਦਾਸ ਦੇ ਸੁਝਾਅ ਚੰਗੇ ਲੱਗੇ ਤਾਂ ਤੁਸੀਂ ਜ਼ਰੂਰ ਆਇਓ, ਪ੍ਰਬੰਧਕ ਕਮੇਟੀਆਂ ਵੀ ਆਉਣ ਔਰ ਗ੍ਰੰਥੀ ਸਿੰਘ ਵੀ ਆਉਣ। ਆਪਾਂ ਇੱਕ ਐਸਾ ਸੁਮੇਲ ਬਣਾਈਏ ਜਿਹਦੇ ਵਿੱਚ ਨਾ ਗ੍ਰੰਥੀ ਦੁਖੀ ਹੋਵੇ, ਨਾ ਪ੍ਰਬੰਧਕ ਕਮੇਟੀ ਦੁਖੀ ਹੋਵੇ, ਨਾ ਸੰਗਤ ਦੁਖੀ ਹੋਵੇ, ਸਾਰੇ ਸੁੱਖ ਦੀ ਨੀਂਦ ਸੌਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਔਰ ਅੱਜ ਸਤਾਰਾਂ ਤਰੀਕ ਹੈ ਤੇ ਦਿਨ ਵੀਰਵਾਰ ਹੈ, ਕੱਲ੍ਹ ਨੂੰ ਅਠਾਰਾਂ ਤਰੀਕ ਹੈ, ਦਿਨ ਸ਼ੁੱਕਰਵਾਰ ਹੈ, ਪਰਸੋਂ ਉੱਨੀ ਤਰੀਕ ਹੈ, ਦਿਨ ਸ਼ਨੀਵਾਰ ਹੈ। ਸ਼ਨੀਵਾਰ ਨੂੰ ਦੋ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਆਪਾਂ ਅੱਧੇ ਘੰਟੇ ਦੇ ਵਿੱਚ ਇਕੱਠੇ ਹੋਣਾ ਹੈ ਤੇ ਢਾਈ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਇੱਕ ਘੰਟਾ ਮੀਟਿੰਗ ਚੱਲਣੀ ਹੈ। ਉੱਥੇ ਹਿਸਾਬ ਕਿਤਾਬ ਵੀ ਦੱਸਾਂਗੇ, ਜਿਹੜੇ ਗ੍ਰੰਥੀ ਸਿੰਘਾਂ ਦੇ ਮਸਲੇ ਨੇ ਜਾਂ ਕਮੇਟੀਆਂ ਦੇ ਮਸਲੇ ਨੇ ਉਹ ਵੀ ਆਪਾਂ ਬੈਠ ਕੇ ਵਿਚਾਰਾਂਗੇ ਕਿ ਗੁਰੂ ਘਰਾਂ ਦੀ ਸੇਵਾ ਸੁਚੱਜੇ ਢੰਗ ਨਾਲ ਕਿਵੇਂ ਕੀਤੀ ਜਾਵੇ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ।